ਸਭ ਤੋਂ ਵੱਡਾ ਅੱਜ ਜੇ ਕੋਈ ਦੁਸ਼ਮਣ ਆਪਦਾ ਵੀ ਤੇ ਕੁਦਰਤ ਦਾ ਵੀ ਬਣਿਆ ਹੋਇਆ, ਉਹ ਤਾਂ ਬੰਦਾ ਹੈ। ਬੰਦਾ ਹੀ ਸਾਰਾ ਸਿਸਟਮ ਨੂੰ ਖਰਾਬ ਕਰ ਰਿਹਾ ਨਾ। ਅੱਜ ਸਾਡੇ ਸਿਆਸਤਦਾਨਾਂ ਨੂੰ ਬਜਾਏ ਇੱਕ ਦੂਜੇ ਦੂਸ਼ਣਬਾਜ਼ੀ ਕਰਨ ਦੇ, ਬਜਾਏ ਕਿ ਉਹ ਇੱਥੇ ਬੋਰੀਆਂ ਚੱਕੀ ਫਿਰਨ, ਬਜਾਏ ਕਿ ਉਹ ਇੱਥੇ ਆ ਕੇ ਕਹੀਆਂ ਚੱਕੀ ਫਿਰਨ, ਅੱਜ ਲੜਾਈ ਜਿਹੜੀ ਲੜਨ ਦੀ ਲੋੜ ਹੈ ਪੰਜਾਬ ਨੂੰ, ਖਾਸ ਤੌਰ ਤੇ ਜੇ ਮੈਂ ਗੱਲ ਕਰਾਂ, ਨਾ ਤਾਂ ਮੈਂ ਬੋਰੀਆਂ ਚੱਕਣ ਵਾਲਾ, ਨਾ ਮੈਂ ਕਹੀ ਚੱਕਣ ਵਾਲਾ ਤੇ ਨਾ ਮੇਰਾ ਇਹ ਕੰਮ ਆ। ਮੈਂ ਤਾਂ ਲੋਕਾਂ ਨੂੰ ਕਹਿਣਾ, ਮੁੱਦੇ ਤੇ ਆਓ, ਲੜਾਈ ਲੜੋ ਪੰਜਾਬ ਦੇ ਹੱਕ ਦੀ, ਜੇ ਪੰਜਾਬ ਬਚਾਉਣਾ ਹੈ। ਨਹੀਂ ਜਿੱਦੇ ਮਰਜ਼ੀ ਤੁਹਾਨੂੰ ਜਿਹੜੇ ਮਰਜ਼ੀ ਤਰੀਕੇ ਨਾਲ ਡੋਬ ਕੇ ਮਾਰ ਦੇਣਗੇ। ਦਿੱਲੀ ਨੂੰ ਲੋੜ ਆ, ਦੇ ਦਿਓ ਪਾਣੀ, ਹਰਿਆਣੇ ਨੂੰ ਲੋੜ ਆ, ਦੇ ਦਿਓ ਪਾਣੀ, ਉਦੋਂ ਪੰਜਾਬ ਕੋਲੇ ਪਾਣੀ ਨਹੀਂ। ਅੱਜ ਪੰਜਾਬ ਨੂੰ ਮਾਰ ਰਿਹਾ, ਅੱਜ ਪਾਣੀ ਲੈਣ ਨੂੰ ਤਿਆਰ ਨਹੀਂ। ਉੱਤਰਾਖੰਡ 'ਚ ਹੜ੍ਹ ਆਉਂਦੇ ਆ, ਬਿਹਾਰ 'ਚ ਹੜ੍ਹ ਆਉਂਦੇ ਆ, ਕੇਰਲਾ 'ਚ ਹੜ੍ਹ ਆਉਂਦੇ ਆ, ਮਹਾਰਾਸ਼ਟਰ 'ਚ ਹੜ੍ਹ ਆਉਂਦੇ ਆ, ਨਾਲ ਦੀ ਨਾਲ ਕੌਮੀ ਆਫਤ ਐਲਾਨ ਕੇ ਸੈਂਟਰ ਦੀਆਂ ਟੀਮਾਂ ਆਉਂਦੀਆਂ ਨੇ, ਸੈਂਟਰ ਵੱਲੋਂ ਉਹਨੂੰ ਵਿਸ਼ੇਸ਼ ਪੈਕੇਜ ਮਿਲਦੇ ਨੇ। ਪਰ ਜੇ 18 ਦਿਨ ਹੋ ਗਏ ਪੰਜਾਬ 'ਚ ਹੜ੍ਹ ਆਇਆਂ ਨੂੰ, ਕਿਸੇ ਪ੍ਰਧਾਨ ਮੰਤਰੀ ਦਾ ਬਿਆਨ ਤੱਕ ਨਹੀਂ। ਤੁਸੀਂ ਜਿੰਨਾ ਮਰਜ਼ੀ ਆ ਬੋਰੀਆਂ ਬਾਰੀਆਂ ਚੱਕੀ ਫਿਰੋ ਤੇ ਬੰਨ੍ਹ ਬੰਨ੍ਹਦੇ ਫਿਰੋ, ਇਹ ਹਰ ਸਾਲ ਹੜ੍ਹ ਆਉਣਗੇ। ਮੈਂ ਲਿਖ ਕੇ ਦਿੰਦਾ ਇਹ ਗੱਲ। ਰਹਿੰਦਾ ਖੂੰਹਦਾ ਇਹਨਾਂ ਨੇ 20-20 ਫੁੱਟ ਦੀਆਂ ਸੜਕਾਂ ਬਣਾਤੀਆਂ ਭਾਰਤਮਾਲਾ ਦੀਆਂ, ਐ ਚਾਰ ਚੁਫੇਰੋਂ ਇਹਨਾਂ ਨੇ ਐ ਕੰਧਾਂ ਕੱਢਤੀਆਂ। ਜੇ ਯਕਦਮ ਪਾਣੀ ਆ ਗਿਆ ਪੰਜਾਬ, ਸਾਰਾ ਪੰਜਾਬ ਡੁੱਬ ਕੇ ਮਰੂ ਚੂਹੇ ਵਾਂਗੂ। ਧਾਰਾ 78 ਦੇ ਖਿਲਾਫ 1979 ਦੇ ਵਿੱਚ ਪਟੀਸ਼ਨ ਪੈਂਦੀ ਹੈ। ਇੰਦਰਾ ਗਾਂਧੀ ਦਰਬਾਰੇ ਦੇ ਧੌਣ ਤੇ ਗੋਡਾ ਰੱਖ ਕੇ ਪਟੀਸ਼ਨ ਵਾਪਸ ਕਰਾ ਦਿੰਦੀ ਹੈ। ਅੱਜ ਅਸੀਂ ਉਹ ਪਟੀਸ਼ਨ ਵੀ ਨਹੀਂ ਪਾ ਸਕਦੇ। ਇੰਨਾ ਸਾਡੇ ਗੱਦਾਰਾਂ ਨੇ ਕੁਰਸੀਆਂ ਬਚਾਉਣ ਦੀ ਖਾਤਰ ਪੰਜਾਬ ਨੂੰ ਦਾਅ ਤੇ ਲਾਇਆ।